ਕਿਸਾਨ ਵੀਰੋ, ਅਗਰ ਤੁਸੀਂ ਕਣਕ ਦੇ ਨਿਸਾਰੇ ਤੇ ਹੁਣ ਐਨ ਪੀ ਕੇ ਦੀ ਸਪਰੇਅ ਆਪਾਂ ਕਰ ਰਹੇ ਹਾਂ ਤੇ ਤੁਸੀਂ ਜੇ ਜ਼ੀਰੋ ਬਵੰਜਾ ਚੌਂਤੀ ਹੀ ਪੱਕੀ ਤੁਹਾਡੇ ਮਨ ਨੂੰ ਲੱਗੀ ਹੋਈ ਹੈ ਤੇ ਆਪਾਂ ਸਪਰੇਅ ਕਰਦੇ ਹਾਂ ਹਰ ਸਾਲ ਕਣਕ ਦੇ ਨਿਸਾਰੇ ਤੋਂ ਪਹਿਲਾਂ, ਤਾਂ ਤੁਸੀਂ ਆਈ ਸੀ ਐਲ ਕੰਪਨੀ ਦਾ ਜ਼ੀਰੋ ਬਵੰਜਾ ਚੌਂਤੀ ਇਹਦੇ ਤੇ ਤੁਸੀਂ ਆਪ ਦਾ ਜਿਹੜਾ ਕਿ ਪੈਸਾ ਲਾ ਸਕਦੇ ਹੋ। ਤੁਹਾਨੂੰ ਵਧੀਆ ਕੁਆਲਿਟੀ ਜਿਹੜੀ ਕਿ ਆਈ ਸੀ ਐਲ ਕੰਪਨੀ ਦੇ ਰਹੀ ਹੈ। ਜੇ ਆਪਾਂ ਜ਼ੀਰੋ ਬਵੰਜਾ ਚੌਂਤੀ ਦੀ ਹੀ ਕਣਕ ਤੇ ਸਪਰੇਅ ਕਰਨੀ ਹੈ ਤਾਂ ਆਈ ਸੀ ਐਲ ਦਾ ਵਰਤੋ। ਕਿਸਾਨ ਵੀਰੋ, ਇਸ ਕੰਪਨੀ ਦੇ ਆਪਾਂ ਆਪਦੇ ਪੇਜ ਤੋਂ ਪਹਿਲਾਂ ਵੀ ਕਈ ਵੀਡੀਓ ਪਾਈਆਂ ਨੇ, ਫੋਟੋ ਵੀ ਪਾਉਣੇ ਆਪਾਂ ਆਈ ਸੀ ਐਲ ਦੇ ਪ੍ਰੋਡਕਟਾਂ ਦੀ। ਇਹ ਸਿਰਫ ਇੱਕ ਕਿਸਾਨ ਦੀ ਸੇਵਾ ਦੇ ਲਈ ਹੈ, ਕੋਈ ਆਪਾਂ ਇਹਨਾਂ ਤੋਂ ਕੋਈ ਇਹ ਨਹੀਂ ਹੈਗਾ ਕਿ ਮਸ਼ਹੂਰੀ ਕਰਦੇ ਆਪਾਂ ਇਸ ਕੰਪਨੀ ਦੀ। ਜਿਸ ਚੀਜ਼ ਦੀ ਜਿਹੜੀ ਕੰਪਨੀ ਦੀ ਕੁਆਲਿਟੀ ਬਾਕੀ ਵਧੀਆ ਹੋਊਗੀ, ਆਪਾਂ ਕਿਸਾਨ ਨੂੰ ਸਿਰਫ ਉਹੀ ਜਾਣਕਾਰੀ ਦੇਣੀ ਹੈ, ਇਹੀ ਆਪਣਾ ਮਕਸਦ ਹੈ ਮੇਨ। ਆਈ ਸੀ ਐਲ ਦਾ ਆਪਾਂ ਦੇਖ ਸਕਦੇ ਹੋ ਕਿਸਾਨ ਵੀਰੋ, ਸਭ ਤੋਂ ਬੈਸਟ ਜਿਹੜੇ ਕਿ ਇਹਦੇ ਨਿਊਟ੍ਰੀਐਂਟ ਆਉਂਦੇ ਨੇਗੇ। ਜੇ ਆਪਾਂ ਗੱਲ ਕਰੀਏ ਜ਼ਿੰਕ ਦੇ ਵਿੱਚ ਤਾਂ ਜ਼ਿੰਕ ਜਿਹੜੀ ਕਿ ਯਾਰਾ ਦੀ ਆਉਂਦੀ ਹੈ, ਸਭ ਤੋਂ ਟੌਪ ਦੀ ਜ਼ਿੰਕ ਯਾਰਾ ਦੀ ਅਸੀਂ ਮੰਨਦੇ ਹਾਂ, ਠੀਕ ਹੈ। ਤੇ ਜਿਹੜੇ ਵੀ ਆਈ ਸੀ ਐਲ ਦੇ ਤੁਸੀਂ ਮੱਕੀ ਦੇ ਵਿੱਚ ਕਿਸਾਨ ਵੀਰ ਜਿਹੜੇ ਆਲੂ ਦੀ ਖੇਤੀ ਕਰਦੇ ਆ, ਉਹ ਆਈ ਸੀ ਐਲ ਨਾਲ ਕਾਫੀ ਜ਼ਿਆਦਾ ਵਾਕਫ ਨੇ। ਪਰ ਜਿਹੜੇ ਏਰੀਏ ਦੇ ਵਿੱਚ ਹਜੇ ਤੱਕ ਇਹ ਕੰਪਨੀ ਦੀ ਜਿਹੜੀ ਕਿ ਮੰਨ ਕੇ ਚਲੋ ਰੀਚ ਨਹੀਂ ਹੋਈ ਜਾਂ ਕਿਸਾਨਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ, ਤਾਂ ਤੁਸੀਂ ਇੱਕ ਵਾਰੀ ਆਈ ਸੀ ਐਲ ਦੇ ਪ੍ਰੋਡਕਟ ਤੁਹਾਨੂੰ ਆਪਦੇ ਨੀਅਰ ਬਾਏ ਲਾਗੇ ਖੇਤਰਾਂ 'ਚੋਂ ਜਿੱਥੋਂ ਵੀ ਤੁਹਾਨੂੰ ਮਿਲਦੇ ਆ, ਇੱਕ ਵਾਰ ਤੁਸੀਂ ਇਹਦੇ ਵਰਤ ਕੇ ਦੇਖੋ, ਤੁਹਾਨੂੰ ਇਹਦੀ ਕੁਆਲਿਟੀ ਆਪ ਹੀ ਪਤਾ ਲੱਗੂਗੀ ਵੀ ਬਾਕੀ ਜੇ ਕੰਪਨੀ ਆਪਣੇ ਤੋਂ ਪੈਸਾ ਲੈ ਰਹੀ ਹੈ ਤਾਂ ਪੈਸਾ ਲੈ ਰਹੀ ਚੀਜ਼ ਵੀ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਦੇ ਰਹੀ ਹੈ ਕਿ ਤਾਂ ਕਿਸਾਨ ਨੂੰ ਰਿਜ਼ਲਟ ਹੀ ਮਿਲਦਾ। ਇੰਪੋਰਟਡ ਸੋਲਿਊਬਲ ਫਰਟੀਲਾਈਜ਼ਰ ਇਹ ਇਜ਼ਰਾਈਲ ਦੀ ਕੰਪਨੀ ਹੈ ਆਈ ਸੀ ਐਲ। ਸਾਰੇ ਪ੍ਰੋਡਕਟ ਇਹਨਾਂ ਕੋਲ ਸਾਰੀ ਤਰ੍ਹਾਂ ਦੀ ਫਾਰਮੂਲੇਸ਼ਨ ਆ ਜੋ ਵੀ ਕਿਸਾਨ ਵੀਰ ਨੂੰ ਚਾਹੀਦੀਆਂ ਨੇ। ਤਾਂ ਜ਼ਰੂਰ ਇੱਕ ਵਾਰੀ ਕਿਸਾਨ ਵੀਰੋ ਆਈ ਸੀ ਐਲ ਦਾ ਤੁਸੀਂ ਪ੍ਰੋਡਕਟ ਜਿਹੜਾ ਕਿ ਵਰਤ ਕੇ ਇਸ ਵਾਰੀ ਥੋੜ੍ਹਾ ਥੋੜ੍ਹਾ ਸ਼ੁਰੂ ਕਰਕੇ ਦੇਖੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਸੀਂ ਅੱਗੇ ਝੋਨਾ ਆਪਣੀ ਫਸਲ ਆ ਰਹੀ ਹੈ, ਨਰਮਾ ਆ ਰਹੀ ਹੈ ਜਾਂ ਮੂੰਗੀ ਦੀ ਫਸਲ ਆਪਣੀ ਆ ਰਹੀ ਹੈ ਨਾ, ਜਾਂ ਮੱਕੀ ਦੀ ਆਪਣੀ, ਜੋ ਵੀ ਤੁਸੀਂ ਐਨ ਪੀ ਕੇ ਅੱਗੇ ਵਰਤਣੇ ਆ ਜਾਂ ਜਿਹੜੇ ਵੀ ਆਪਾਂ ਕਹਿੰਦੇ ਵੀ ਤੁਸੀਂ ਗ੍ਰੈਨੂਅਲ ਦੇ ਵਿੱਚ ਕੋਈ ਚੀਜ਼ ਪਾਉਣੀ ਹੈ ਖੇਤ ਦੇ ਵਿੱਚ, ਤਾਂ ਇਹ ਅੱਗੇ ਤੁਹਾਨੂੰ ਕਲੀਅਰ ਹੋ ਜਾਊਗਾ ਵੀ ਆਹ ਜਿਹੜੇ ਪ੍ਰੋਡਕਟ ਨੇ ਇਸ ਕੰਪਨੀ ਦੇ ਬਹੁਤ ਵਧੀਆ ਨੇ। ਹੁਣ ਹਾਲ।